ਸਿਮਾਨ ਟੂ ਰਸਤੀ ਨਵੇਂ ਮੰਦਿਰ ਸਾਹਿਬ ਆਕੇ ਜਿਹੜੇ ਸੋਗਨ ਆ ਰਹੀ ਆਈਡੀ ਆਈਡੀ ਆ ਰਹੀ ਓਏ ਲਾਈਵ ਹੱਥ ਫੜ ਕੇ ਤੋਂ ਬਾਅਦ ਉਹ ਪੈਪੀਅਰ ਨਜ਼ਦੀਕੀ ਪੈਪੀਅਰ ਦਰਜ ਕਰਨ ਤੋਂ ਬਾਅਦ ਜਿਹੜਾ ਕੱਲ ਦੱਸਿਆ ਬਾਕੀ ਰਸਤੀ ਤੱਕ ਗਿਆ ਕਿ ਅੱਜ ਨੂੰ ਕੋਰ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿ세 3 ਦਿਨ ਦਾ ਜਿਹੜਾ ਮੰਨ ਲਿਆ ਗਿਆ ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਸਾਹਮਣੇ ਆਉਣਗੀ ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਸਰ ਬੜੀ ਮਨਛਾਹੀ ਸੀ ਪੇਸ਼ ਆਈ ਆ ਇਹ ਦੇਖੇ ਇਹਦੇ ਇਨਵੈਸਟੀਗੇਸ਼ਨ ਪਤਾ ਲੱਗੂ ਉਹਦੀ ਕੀ ਮਨਛਾਹੀ ਪਰ ਜੋ ਐਗਜ਼ੀਬਿਟਸ ਨੇ ਤੱਤ ਪੇਸ਼ ਕੀਤੇ ਉਸ ਤੋਂ ਲੱਗਿਆ ਕਿ ਮੱਖਾ ਡੇਕਨ ਨਹੀਂ ਗਿਆ ਬੰਦਾ ਹਾਂਜੀ ਕੋਈ ਨਹੀਂ ਅਸੀਂ ਉਹ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ ਸਰ ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ ਇਹਦੇ ਹੁਣ ਜੁਡੀ ਮੰਗ ਰਿਹਾ ਨਾ ਤੁਸੀਂ ਸਰ ਧਾਰਮਿਕ ਕਿਹੜੀ ਲਾਈ ਗਈ ਆ ਧਾਰਮਿਕ ਵੀ ਆ ਰਹੀਆਂ ਆ ਤਾੜੀ ਆਵੇ ਤੁਮੇ ਚ ਲੈ ਜਣੇ ਲੋਗਾਂ ਨੇ ਇਹਨੇ ਦੇ ਅੰਦਰ ਮਾਨ ਮਿਲਿਆ ਹੁਣ ਤਿੰਨ ਤਿੰਨ ਵਾਰ ਹਾਂ ਪਰ ਆਪਰ ਤੇ ਸਰ ਮੰਸ਼ਾ ਬੀਐਸਪੀ ਕਰ ਰਸ ਸੀ ਕਿ ਰੀਲ ਬਣਾਉਣ ਗਲੋਰੀ ਗ੍ਰਾਫੀਕੇਸ਼ਨ ਕੋਈ ਨਹੀਂ ਕਹਿੰਦਾ ਸਰ ਜਦੋਂ ਇਹ ਹੋ ਰਿਹਾ ਨੇ ਗਾਜ਼ੀਆਬਾਦ ਤੇਰਾ ਕੁਝ ਰਿਜੈਂਸਿੰਗ ਦਿੱਤੇ ਬੰਨੀਆਂ ਲਗੀਆਂ ਉਹ ਕੀ ਗੱਲ ਸੀ ਮਾਮਲਾ ਦਾ ਉਹ ਤੁਹਾਨੂੰ ਮਾਲਾਈ ਜੰਗ ਜੱਥੇ ਬੰਦਿਆ ਜੰਦੀ ਦਾ ਲੋਗੋ ਫੜਲਾ ਜਿਹਦਾ ਉਹਨਾਂ ਦੇ ਪਰਚੇ ਕਿੰਨੇ ਨੇ ਇਹ ਹਾਜੀ ਨੀ ਇਹ ਉਹਨਾਂ ਦੀ ਐਡਮਿਸ਼ਨ ਨੋਟੀਫਿਕੇਸ਼ਨ ਸਾਰਾ ਕੋਈ ਅਧਿਕਾਰੀ ਧਾਰਾ ਅੱਜ ਪਰਚਾ ਦਿੱਤਾ ਜੀ ਇਹ ਧਾਰਾ ਜਨਾ ਲਾ ਸ਼ਫਾ ਉਹ ਜਿਹੜਾ ਪੁਸਤਕਾਲਾ ਜਿਹੜਾ ਐਸਜੀਪੀਸੀ ਐਸਜੀਪੀਸੀ ਕੰਸੀ ਬਲੇ ਸਰ ਹੋਰ ਇਹਨਾਂ ਦੇ ਲੋਕਾਂ ਦਾ ਸ਼ਾਮਲ ਹੁੰਦਾ ਜਾਂ ਕੁਰੀ ਕਰਨ ਦਾ ਕੀ ਮਤਲਬ ਹੈ ਫਿਰ ਇਹਦੇ ਉਹਦੇ ਕੋਲ ਕਿੰਨੀ ਵਾਰ ਹੀ ਪਤਾ ਲੱਗਿਆ ਕਿੰਨੇ ਦਿਨ ਦਾ ਰਿਮਾਂਡ ਜੀ ਕਹਿੰਦੇ ਨੇ ਠੀਕ ਹੈ ਸਰ ਥੈਂਕ ਯੂ ਜਾਓ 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 ਸਰ ਪੈਰ ਰੋਗ ਜਾਓ ਰੁਕੋ ਜਾਓ ਜੀ ਉਸ ਨੂੰ ਐਡੇ ਗੁਪਚਪ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਜੀ ਮੇਕਅਪ ਆਭਰਾ ਵਗੈਰਾ ਜਿਸ ਕਰਕੇ ਜਿਹੜਾ ਜੀ ਸਾਨੂੰ ਥੋੜਾ ਤੋਂ ਵਾਸਤੇ ਸੇਫਟੀ ਰਿਮਾਂਡ ਮਿੰਟ ਦਾ ਹੋ ਗਿਆ ਹਾਂਜੀ ਕਾਫੀ ਸਵਾਲ ਜੁੜੇ ਇਸ ਕਟੜਾ ਦੇ ਨਾਲ ਆਖਰਕਾਰ ਜਾਣਬੁੱਝ ਕੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਪਤਾ ਲੱਗੂ ਜਾਣਬੁੱਝ ਕੇ ਕੀਤਾ ਗਿਆ ਜਾਂ ਉਹਦੇ ਕੋ ਸੈਵਨ ਹੋਇਆ ਜੀ ਜਾਂ ਸਰ ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ ਗਾਜ਼ੀਆਬਾਦ ਹੋਈ